ਹਾਂਜੀ ਮਿੱਤਰ ਪਿਆਰਿਓ, ਕੀ ਹਾਲ ਚਾਲ ਆ? ਇਹ ਸਾਰੇ ਵੀਡੀਓ ਵੇਖਣ ਵਾਲੇ ਮੇਰੇ ਵੀਰ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਫਤਿਹ। ਅੱਜ ਦੋਸਤੋ ਇੱਕ ਤੁਹਾਡੇ ਨਾਲ ਗੱਲ ਕਰਨੀ ਹੈ, ਜੋ ਕਿ ਹੁਣ ਇੱਕ ਦੋ ਦਿਨਾਂ ਤੋਂ ਲੈ ਕੇ ਮੁੱਦਾ ਕਾਫੀ ਭਖਿਆ ਹੋਇਆ, ਮਾਮਲਾ ਚੱਲੀ ਜਾਂਦਾ ਖੇੜੀ ਵਾਲੇ ਬਾਬਾ ਗੁਰਵਿੰਦਰ ਸਿੰਘ ਜੀ ਦਾ, ਕਿ ਉਹ ਉਹਦੇ ਆਪਦੇ ਘਰ ਵਾਲੀ ਨੂੰ ਲੈਣ ਗਿਆ ਸਹੁਰੀ, ਉੱਥੇ ਉਹਦੀ ਸਹੁਰਾ ਪਰਿਵਾਰ ਨਾਲ ਲੜਾਈ ਹੋ ਗਈ, ਸੱਟਾਂ ਵੱਜੀਆਂ, ਕੁੱਟਮਾਰ ਹੋਈ ਦੋਨਾਂ ਧਿਰਾਂ ਦੀ ਇੱਕ ਦੂਜੇ ਦੀ। ਦੋਸਤੋ, ਇੱਕ ਤੁਹਾਡੇ ਨਾਲ ਗੱਲ ਕਰਨੀ ਚਾਹੁੰਦੇ ਆ, ਜੇ ਕੋਈ ਪੱਤਰਕਾਰ ਭਰਾ ਜਿਹੜਾ ਕੋਈ ਉਹਨਾਂ ਦੇ ਇੰਟਰਵਿਊ ਲੈਂਦਾ ਸੀ ਜਾਂ ਕਰਦਾ ਸੀ, ਉਹ ਇੱਕ ਗੱਲ ਜ਼ਰੂਰ ਪੁੱਛ ਲਿਓ। ਜਿਹੜਾ ਬਾਬਾ ਮੰਨ ਲਾ ਵੀ ਐਮਪੀਆਂ ਦੀ ਭਵਿੱਖਬਾਣੀ ਦੱਸ ਦਿੰਦਾ ਸੀ ਵੀ ਆਹ ਜਿੱਤੂਗਾ, ਇਹਦੀ ਸਰਕਾਰ ਆਊਗੀ, ਆਹ ਐਮ ਐਲ ਏ ਬਣੂਗਾ, ਇਹਦੇ ਨਾਲ ਐਂ ਹੋਊਗੀ, ਕਿ ਜਦੋਂ ਬਾਬੇ ਨੇ ਭਾਈ ਵਿਆਹ ਕਰਾਇਆ ਉਦੋਂ ਆਪ ਨਹੀਂ ਦੇਖੀ, ਆਪਦੀ ਭਵਿੱਖਬਾਣੀ ਨਹੀਂ ਦੇਖੀ ਇਹਨੇ ਵੀ ਇਦੋਂ ਬਾਅਦ ਕੀ ਹੋਊਗੀ? ਫਿਰ ਦੂਜੇ ਨੰਬਰ ਤੇ ਜਦੋਂ ਸਹੁਰੀ ਜਾਂਦਾ ਆਪਦੇ ਘਰ ਵਾਲੀ ਨੂੰ ਲੈਣ, ਉਦੋਂ ਇਹਨੇ ਪੱਤਰੀ ਖੋਲ੍ਹ ਕੇ ਨਹੀਂ ਦੇਖੀ ਆਪਦੀ ਵੀ ਪੁੱਤ ਗਾਹਾਂ ਹੁਣ ਸ਼ਬਦ ਹੋਰ ਨਿਕਲਦੇ, ਚੱਲ ਆਪਾਂ ਨਹੀਂ ਵਹਿੰਦੇ, ਕਈ ਵਾਰੀ ਭੈਣਾਂ ਮਾਂ ਵੇਖਦੀਆਂ ਹੁੰਦੀਆਂ ਵੀ ਹੁਣ ਢੂਈ 'ਚ ਪੈਣਗੀਆਂ ਤੇ ਨਾ ਜਾ। ਹੋਰਾਂ ਦੀਆਂ ਭਵਿੱਖਬਾਣੀਆਂ ਤਾਂ ਬਾਬਾ ਉਹਦੀ ਕਰ ਦਿੰਦਾ ਸੀ, ਇਹ ਆਪਦੀ ਭਵਿੱਖਬਾਣੀ ਵੀ ਕਰ ਲੈਂਦਾ ਯਾਰ ਮਾੜਾ ਜਿਹਾ ਘਰੋਂ ਤੁਰਨ ਤੋਂ ਪਹਿਲਾਂ ਵੀ ਆਪਦੀ ਘਰ ਵਾਲੀ ਨੂੰ ਲੈਣ ਜਾਂਦਾ ਵੀ ਤੇਰੇ ਛਿੱਤਰ ਪੈਣਗੇ। ਭਰਾਵੋ, ਸਾਰਿਆਂ ਨੂੰ ਇੱਕੋ ਹੀ ਬੇਨਤੀ ਹੈ, ਐਵੇਂ ਕਿਸੇ ਦੇ ਭਵਿੱਖਬਾਣੀਆਂ ਨੂੰ ਸੱਚ ਮੰਨ ਕੇ ਨਾ ਲੱਗਿਆ ਕਰੋ। ਜੇ ਕੋਈ ਮੇਰਾ ਵੀਰ ਭਰਾ ਹਿੰਦੂ ਆ ਤਾਂ ਮੰਦਰ 'ਚ ਮੱਥਾ ਟੇਕ ਲਓ ਆਪਦੇ, ਮੁਸਲਮਾਨ ਭਰਾ ਮਸਜਿਦ 'ਚ ਜਾ ਵੜੋ, ਸਿੱਖ ਭਰਾ ਆਪਦਾ ਬਈ ਗੁਰੂ ਘਰ ਮੱਥਾ ਟੇਕ ਲਿਆ ਕਰੋ। ਬਾਈ ਦੀਪ ਵੀ ਇੰਟਰਵਿਊ 'ਚ ਕਹਿ ਕੇ ਗਿਆ ਕਿ ਇਹਨਾਂ ਡੇਰਿਆਂ ਤੇ ਬਾਬਿਆਂ ਨੇ ਪੰਜਾਬ ਦਾ ਘਾਣ ਕੀਤਾ ਪਿਆ ਹੈਗਾ, ਤੇ ਉਹ ਅੱਖਾਂ ਦੇ ਸਾਹਮਣੇ ਹੀ ਦੇਖ ਲਓ। ਕੋਈ ਤਾਂ ਬਾਬਾ ਜੇਲ੍ਹਾਂ 'ਚ ਬੈਠਾ ਹੈਗਾ, ਇਲਜ਼ਾਮ ਕਿਹਦੇ ਆ ਉਹਨਾਂ ਤੇ? ਕੋਈ ਬਲਾਤਕਾਰ ਦੇ, ਕਤਲਾਂ ਦੇ। ਕੋਈ ਬਾਬਾ ਮੰਨ ਲਾ ਵੀ ਇਹੋ ਜਿਹੇ ਮੰਨ ਲਾ ਵੀ ਦੇਖ ਹੀ ਜਾਂਦੇ ਹੈਗੇ ਵੀ ਹੋਰਾਂ ਦੇ ਭਵਿੱਖਬਾਣੀਆਂ ਕਰੀ ਜਾਂਦੇ ਸੀ ਤੇ ਆਪ ਦੀ ਭਵਿੱਖਬਾਣੀ ਕਰਨੀ ਭੁੱਲ ਗਿਆ ਪਤੰਦਰ, ਵੀ ਜਾਨਾ ਸਹੁਰੀ ਲੈਣਾ ਤੇ ਖੁੱਡੇ ਤੇ ਪੈਣਗੀਆਂ। ਭਰਾਵੋ, ਇੱਕ ਹਜੇ ਹੋਰ ਮਾਰਕੀਟ 'ਚ ਨਵਾਂ ਨਵਾਂ ਬਾਬਾ ਆਉਂਦਾ ਆਉਂਦਾ ਰਹਿ ਗਿਆ, ਉਹ 'ਚ ਐਵੇਂ ਹੀ ਚੱਕ ਕੇ ਲੋਕਾਂ ਨੇ ਤੇ ਜਾਣ ਲੱਗ ਗਿਆ ਦਰਿਆਈ ਘੋੜਾ ਜਾਂ ਗੋਪੀ ਭਲਾਈ ਜਾਣਿਆਂ ਦਾ। ਇਹ ਵੀ ਨਵਾਂ ਮਾਰਕੀਟ 'ਚ ਆਉਂਦਾ ਆਉਂਦਾ ਚੰਗਾ ਹੋ ਗਿਆ, ਵਧੀਆ ਹੋ ਗਿਆ, ਨਹੀਂ ਆਇਆ ਇਹ, ਚਲ ਆਪਦਾ ਤੋਰੀ ਫੁਲਕਾ ਦੁਕਾਨਦਾਰੀ ਚਲਾਈ ਜਾ ਭਰਾ ਮੇਰਾ। ਉਹ ਵੀ ਕਹਿੰਦਾ ਹੁੰਦਾ ਸੀ, ਕਹਿੰਦੇ ਫਲਾਨੇ ਦਿਨ ਰਾਤ ਨੂੰ ਮੈਨੂੰ ਸੁਪਨਾ ਆਉਂਦਾ ਤੇ ਸੱਚ ਹੁੰਦਾ ਹੈਗਾ। ਚੰਗਾ ਹੋ ਗਿਆ, ਉਹਨੂੰ ਚੰਗਾ ਸੁਪਨਾ ਆ ਗਿਆ ਵੀ ਘਰੇ ਬਹਿ ਜਾ, ਕੀ ਲੈਣਾ। ਇਸੇ ਤਰ੍ਹਾਂ ਹੀ ਆ ਬਾਬਾ ਖੇੜੀ ਵਾਲਾ ਗੁਰਵਿੰਦਰ ਆਪਦੀ ਪਤੰਦਰ ਭਵਿੱਖਬਾਣੀ ਕਰਨੀ ਭੁੱਲ ਗਿਆ ਵੀ ਵਿਆਹ ਕਰਾਉਣ ਲੱਗਿਆ ਵੀ ਵਿਆਹ ਤੋਂ ਪਹਿਲਾਂ ਸੁਖੀ ਸੀ ਕਿ ਹੁਣ ਸੁਖੀ ਹੋਏਗਾ।
ਭਰਾਵੋ, ਇਹਨਾਂ ਕਿਸੇ ਦੇ ਵਿੱਚ ਕੱਖ ਨਹੀਂ। ਐਵੇਂ ਜੋਕਰ ਇੱਕ ਸਾਡੇ ਵੀ ਸੰਗਤ ਮੰਡੀ ਸੀਗਾ ਪੰਡਤ ਜੀ, ਉਹ ਲੋਕਾਂ ਨੂੰ ਪੁੱਤਰਾਂ ਦੀਆਂ ਦਾਤਾਂ ਬਖਸ਼ੀ ਗਿਆ, ਵੰਡੀ ਗਿਆ, ਆਪਦੇ ਦਸ ਸਾਲ ਪੋਤਾ ਹੀ ਨਹੀਂ ਹੋਇਆ। ਦਸ ਕਣੀ ਬਾਰਾਂ ਸਾਲਾਂ ਬਾਅਦ ਫੇਰ ਹੋਇਆ। ਤੇ ਲੋਕ ਐਵੇਂ ਹੀ ਐਡੇ ਭੇਡਾਂ ਦੇ ਝੁੰਡ। ਧੀਆਂ ਪੁੱਤ ਹੋਣਾ ਪ੍ਰਮਾਤਮਾ ਦੀ ਦੇਣ ਆ, ਕੁਦਰਤ ਦੀ ਦੇਣ ਆ, ਜਦੋਂ ਦੇਣਾ ਉਹਦੀ ਹੋਣਾ ਹੈਗਾ। ਉਹਦੇ ਐਵੇਂ ਹੀ ਜਾ ਕੇ ਨਿੰਮ ਬੰਨ੍ਹ ਬੰਨ੍ਹ ਕੇ ਮੰਨ ਲਾ ਵੀ ਤੇ ਬਾਰ ਨੂੰ ਹਰਾ ਕਰਤਾ। ਕਹਿੰਦੇ ਜੀ ਇਹਦੇ ਅੱਖਾਂ ਨਾਲ ਸਾਡੇ ਮੁੰਡਾ ਹੋਇਆ, ਤੇ ਆਪਦੇ ਪੋਤਾ ਪੰਦਰਾਂ ਸਾਲ ਨਹੀਂ ਹੋਇਆ ਉਹਦੇ ਨੂੰਹ ਦੇ। ਇਸੇ ਤਰ੍ਹਾਂ ਭਰਾਓ ਮੇਰਿਓ, ਆਪ ਸਾਰਿਆਂ ਨੂੰ ਦੱਸੀ ਗੱਲ ਕਰਦੇ ਆ ਵੀ ਇਹਨਾਂ ਵਿੱਚ ਕੁਛ ਨਹੀਂ ਰੱਖਿਆ ਗਾ। ਕਈ ਵਾਰੀ ਕੋਈ ਮੇਰੇ ਵਰਗਾ ਡੱਕਿਆ ਭੁੱਕੀ ਦਾ ਊਈਂ ਤੁਰਿਆ ਜਾਂਦਾ, ਭਕਾਈ ਮਾਰ ਜਾਂਦਾ, ਉਹ ਅਣੀ ਪਟੱਕੇ ਗੱਲ ਸੱਚ ਹੋ ਜਾਂਦੀ ਤੇ ਸੋਸ਼ਲ ਮੀਡੀਆ ਵਾਲੇ ਉਸੇ ਨੂੰ ਚੱਕ ਲੈਂਦੇ ਆ ਵੀ ਹਾਂ ਜੀ ਬਾਬੇ ਨੇ ਭਵਿੱਖਬਾਣੀ ਕਰਤੀ, ਬਾਬੇ ਨੇ ਭਵਿੱਖਬਾਣੀ ਕਰਤੀ। ਤੇ ਆਪਦੀਆਂ ਭਵਿੱਖਬਾਣੀਆਂ ਬਾਬੇ ਕਰਨੀਆਂ ਭੁੱਲ ਜਾਂਦੇ ਆ, ਜਾਣਦੇ ਨਹੀਂ ਹੁੰਦੇਗੇ। ਭਰਾਵੋ, ਗੁਰੂ ਘਰ ਤੋਂ ਉੱਤੇ ਹੋਰ ਕੋਈ ਚੀਜ਼ ਨਹੀਂ ਗੀ। ਸਿੱਧੀ ਨੀਤ ਨਾਲ ਗੁਰੂ ਘਰ ਜਾਓ, ਮੱਥਾ ਟੇਕੋ, ਪਰਮਾਤਮਾ ਆਪੇ ਮਿਹਰ ਕਰੂਗਾ। ਸਮਾਂ ਹੁੰਦਾ ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ। ਉਹਦੀ ਰਜ਼ਾ 'ਚ ਰਹਿਣਾ ਸਿੱਖੋ। ਇੰਨੀਆਂ ਗੱਲਾਂ ਕਹਿੰਦੇ ਹੋਏ ਦੋਸਤੋ, ਜੋ ਵੀਡੀਓ ਵਧੀਆ ਚੰਗੀ ਲੱਗੇ ਤਾਂ ਸ਼ੇਅਰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਿਓ। ਤੁਹਾਡਾ ਆਪਣਾ ਵੀਰ ਸਿੱਧੂ ਬਾਈ ਬਠਿੰਡੇ ਤੋਂ। ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।